ਤੁਹਾਡੀ ਕੀ ਲੱਗਦੀ ਆ?
ਮੇਰੀ ਬੇਟੀ ਹੈ।
ਪਹਿਲੀ ਵਾਰ ਆਏ ਹੋ?
ਹਾਂ ਜੀ, ਪਹਿਲੀ ਵਾਰ।
ਨਹੀਂ ਸਸੁਰ, ਬੇਟੀ ਨਹੀਂ, ਸਸੁਰ।
ਤੂੰ ਤਾਂ ਸਿਮਰਜੀਤ ਕੌਰ ਆ।
waheguru ਜੀ ਕਾ waheguru ਜੀ, 10ਵੀਂ ਪਾਸ, ਫਿਜ਼ੀਓਥੈਰੇਪੀ ਕਲੀਨਿਕ।
ਕਿੰਨਾ ਪੜ੍ਹੀ ਆ ਪੁੱਤ ਸਿਮਰਜੀਤ? ਤੇ ਇਹ ਭੈਣ ਆ ਸਿਮਰਜੀਤ, 10 ਪੜ੍ਹੀ ਹੋਈ ਆ, ਪਰ ਉਹ ਮਜਬੂਰੀ ਬਾਪ ਦੀ ਦੇਖੋ ਕਿੱਡੀ ਆ, ਜਵਾਨ ਧੀ ਆ, ਤਿੰਨ ਭੈਣਾਂ ਹੋਰ ਐ ਤੋਂ ਛੋਟੀਆਂ ਹਜੇ, ਕੋਈ ਸੋਝੀ ਨਹੀਂ ਆਪਦੀ।
ਮੈਰਿਡ।
ਕੱਪੜੇ ਲੀੜੇ ਪਾਉਣ ਦੀ, ਗੱਲ ਕਰਨ ਦੀ, ਖੜਨ ਦੀ ਕੋਈ ਸੋਝੀ ਨਹੀਂ ਇਸ ਟਾਈਮ ਧੀ ਨੂੰ।
ਹੈ ਸੋਚੀ।
ਘਰੇ ਤਾਂ ਬੋਲੀ ਜਾਂਦੀ ਹੈ, ਚੱਕਰ ਦੇਈ ਜਾਂਦੀ ਹੈ, ਬੋਲੀ ਜਾਂਦੀ ਹੈ। ਹਾਂ, ਕੁੱਟਦੀ ਮਾਰਦੀ ਹੈ।
ਜਦੋਂ ਗੁੱਸਾ ਆਉਂਦਾ ਹੋਵੇ। waheguru ਜੀ ਕਾ ਫਤਿਹ, waheguru ਜੀ ਕਾ ਫਤਿਹ।
ਕੀ ਹੋ ਗਿਆ ਪੁੱਤ? ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ?
waheguru ਜੀ ਕਾ ਖਾਲਸਾ।
ਰੋਨੀ ਕਾਹਤੋਂ ਆ?
ਪਾਪਾ ਨੇ ਪਾਣੀ
ਕੀ ਹੋਇਆ ਜੀ ਇਹਨੂੰ? ਕੀ ਹੋਇਆ ਜੀ ਇਹਨੂੰ? ਕੀ ਹੋਇਆ?
ਟੈਨਸ਼ਨ ਹੋ ਰਹੀ ਹੈ ਦਿਮਾਗ।
ਤੁਹਾਡੀ ਕੀ ਲੱਗਦੀ ਆ?
ਮੇਰੀ ਬੇਟੀ ਹੈ।
ਨਹੀਂ।
ਪਹਿਲੀ ਵਾਰ ਆਏ ਹੋ?
ਹਾਂ ਜੀ, ਪਹਿਲੀ ਵਾਰ ਆਏ।
ਨਹੀਂ ਸਸੁਰ, ਬੇਟੀ ਨਹੀਂ, ਸਸੁਰ।
ਠੀਕ ਹੈ, ਬਸ ਰੋਣਾ ਨਹੀਂ। ਚੁੰਨੀ ਲੈ ਪਹਿਲਾਂ ਤਾਂ, ਫੜ ਚੁੰਨੀ ਲੈ, ਸਿਰ ਨਹੀਂ ਨੰਗਾ ਕਰਨਾ ਪੁੱਤ ਆਪਾਂ। ਲੈ ਚੁੰਨੀ, ਚੁੰਨੀ ਲੈ ਲੈ, ਬੁੱਕਲ ਮਾਰ ਲੈ ਚੁੰਨੀ ਦੀ।
ਨਹੀਂ ਪਾਉਣੇ।
ਬੂਟ ਰਹਿਣ ਦੇ, ਚੁੰਨੀ ਲੈ ਲੈਣ ਦੇ ਬਸ, ਕੋਈ ਨਾ।
ਨਹੀਂ ਪਾਉਣੇ।
ਕੋਈ ਨਾ, ਨਾ ਪਾ।
ਤੁਹਾਡੇ ਤਾਂ ਮੈਂ ਜਮੀ ਨਹੀਂ ਪਾਉਣੇ।
ਨਾ ਪਾਈ ਪੁੱਤ, ਨਾ।
ਬਾਈਕਾਟ ਹਰਿਆਣਾ ਬੈਕਵਰਡ।
ਕੀ ਨਾਂ ਤੇਰਾ ਪੁੱਤ?
ਸਿਮਰਜੀਤ ਕੌਰ।
ਤੂੰ ਤਾਂ ਸਿਮਰਜੀਤ ਕੌਰ ਆ।
waheguru ਜੀ ਕਾ waheguru ਜੀ, 10ਵੀਂ ਪਾਸ, ਫਿਜ਼ੀਓਥੈਰੇਪੀ ਕਲੀਨਿਕ, ਖੁਸ਼ਬੂ ਬਰਾੜ ਦੀਦੀ, ਏਕਮ ਬਰਾੜ ਭਈਆ।
ਕਿੰਨਾ ਪੜ੍ਹੀ ਆ ਪੁੱਤ ਸਿਮਰਜੀਤ? ਅੱਛਾ, ਉਹਨਾਂ ਕੋਲ ਕੰਮ ਕਰਦੀ ਸੀ ਤੂੰ?
ਕਲੀਨਿਕ।
ਲੈ, ਕਿੰਨੀ ਸਿਆਣੀ ਆ ਸਾਡੀ ਸਿਮਰਜੀਤ ਤਾਂ।
ਫਿਜ਼ੀਓਥੈਰੇਪੀ।
ਫਿਜ਼ੀਓਥੈਰੇਪੀ ਕਰਾਉਂਦੀ ਰਹੀ ਹੈ ਤਾਂ ਹੈ। ਕੋਈ ਨਾ, ਰੋਣਾ ਨਹੀਂ, ਰੋਣਾ ਨਹੀਂ। ਕਿੰਨਾ ਟਾਈਮ ਹੋ ਗਿਆ ਬਾਪੂ ਇਹਨੂੰ ਏਦਾਂ ਹੋਈ ਨੂੰ?
ਇਹਨੂੰ ਹੋ ਗਿਆ ਜੀ, ਸਾਲ ਹੋ ਗਿਆ ਜੀ।
ਕੀ ਹੋਇਆ ਕੀ ਸੀ?
6 ਮੰਥ ਤੋਂ ਉੱਤੇ।
ਟੈਨਸ਼ਨ ਹੀ ਹੋਈ।
ਅੱਛਾ, ਘਰ 'ਚ ਪਹਿਲਾਂ ਕਿਹਨੂੰ ਏਦਾਂ ਬਿਮਾਰੀ?
ਮੈਨੂੰ ਸੀ ਜੀ ਪਹਿਲਾਂ।
ਅੱਛਾ, ਤੁਹਾਨੂੰ।
ਮੇਰੇ ਕੋਲੇ ਪਰਚੀ ਵੀ ਹੈ ਮੇਰੀ।
ਅੱਛਾ।
ਦਿਖਾਈਏ ਜੀ?
Blood test.
ਤੁਹਾਡੇ ਕਿੰਨੇ ਬੱਚੇ ਆ?
ਚਾਰ।
ਤਿੰਨ, ਚਾਰ ਨੇ ਜੀ, ਤਿੰਨ ਕੁੜੀਆਂ, ਇੱਕ ਮੁੰਡਾ।
ਤਿੰਨ
ਉਹ ਕਿੱਥੇ ਆ? ਇਹ ਤੋਂ ਵੱਡੀਆਂ ਵਾ ਕਿ ਛੋਟੀਆਂ?
ਇਹ ਸਾਰਿਆਂ ਤੋਂ ਵੱਡੀ ਹੈ ਜੀ।
ਨਹੀਂ, ਤਿੰਨ
ਉਹ ਠੀਕ ਨੇ?
ਉਹ ਠੀਕ ਨੇ। ਮੇਰੀ ਘਰ ਦੀ ਹੈ ਜਿਹੜੀ
ਚੁੰਨੀ, ਚੁੰਨੀ ਲੈ ਕੇ ਰੱਖਣੀ।
ਮੰਮਾ ਗੂੰਗੇ।
ਜਿਹੜੀ ਮੇਰੀ ਘਰ ਦੀ ਆ, ਉਹ ਗੂੰਗੀ ਹੈ ਜੀ, ਉਹ ਬੋਲ ਨਹੀਂ ਸਕਦੀ।
ਅੱਛਾ।
ਮੈਂ ਦਾਖਲ ਵੀ ਰੱਖੀ ਸੀ ਧਨੌਲੇ ਜੀ ਇਹ।
ਬਠਿੰਡਾ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਤਾਂ ਜੀ ਖੇਤੀਬਾੜੀ ਕਰਦਾ।
ਦੁਕਾਨਦਾਰ, ਦੁਕਾਨਦਾਰ।
ਕੋਈ ਨਾ। ਸਿਮਰਜੀਤ ਤੇਰਾ ਨਾਂ?
ਸਿਮਰਜੀਤ।
ਸਿਮਰਜੀਤ, ਤੂੰ ਫਿਜ਼ੀਓਥੈਰੇਪੀ ਕਰਾਉਂਦੀ ਸੀਗੀ?
ਯੈਸ।
ਸ਼ਾਬਾਸ਼। ਸ਼ਾਬਾਸ਼। ਪਿੰਡ ਤੁਹਾਡਾ ਕਿਹੜਾ ਦੱਸਿਆ?
ਲੱਧੂਵਾਸ ਜੀ, ਹਰਿਆਣੇ ਚ।
ਹਰਿਆਣੇ ਚ ਲੱਧੂ ਲੱਧੂ ਬਾਸ।
ਬਾਸ। ਹਾਂਜੀ।
ਠੀਕ।
ਹਿਸਾਰ, ਸਿਰਸਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਆਪਣੀ ਧੀ ਨੂੰ ਲੈ ਕੇ ਆਇਆ। ਲੱਧੂਵਾਸ ਪਿੰਡ ਆ ਹਰਿਆਣੇ ਚ, ਜ਼ਿਲ੍ਹਾ ਪੈ ਜਾਂਦਾ ਸਰਸਾ।
ਨਹੀਂ, ਫ਼ਤਿਹਾਬਾਦ ਜ਼ਿਲ੍ਹਾ।
ਫ਼ਤਿਹਾਬਾਦ ਜ਼ਿਲ੍ਹਾ ਪੈ ਜਾਂਦਾ। ਤੇ ਇਹ ਭੈਣ ਆ ਸਿਮਰਜੀਤ, 10 ਪੜ੍ਹੀ ਹੋਈ ਆ, ਪਰ ਉਹ ਮਜਬੂਰੀ ਬਾਪ ਦੀ ਦੇਖੋ ਕਿੱਡੀ ਆ, ਜਵਾਨ ਧੀ ਆ, ਤਿੰਨ ਭੈਣਾਂ ਹੋਰ ਐ ਤੋਂ ਛੋਟੀਆਂ ਹਜੇ।
ਪਾਪਾ, this is
ਤੇ ਬਾਪ ਨੂੰ ਸੀਗੀ ਇਹੀ ਬਿਮਾਰੀ, ਗਾਂਹ ਹੁਣ ਧੀ ਨੂੰ ਹੋ ਗਈ ਹੈ।
ਖਾਂਸੀ।
ਅਪਸੈਟ ਹੋ ਗਈ ਆ, ਤੇ ਮਜਬੂਰੀ ਇਹ ਆ ਵੀ ਜਵਾਨ ਧੀ ਆ, ਕੋਈ ਸੋਝੀ ਨਹੀਂ ਆਪਦੀ।
ਮੈਰਿਡ।
ਕੱਪੜੇ ਲੀੜੇ ਪਾਉਣ ਦੀ, ਗੱਲ ਕਰਨ ਦੀ, ਖੜਨ ਦੀ ਕੋਈ ਸੋਝੀ ਨਹੀਂ ਇਸ ਟਾਈਮ ਧੀ ਨੂੰ।
05 ਹੈ ਹੈ ਸੋਚੀ।
ਵਿਆਹੀ ਤਾਂ ਨਹੀਂ ਹੋਈ ਇਹ?
ਵਿਆਹੀ ਸੀ।
ਵਿਆਹੀ ਹੋਈ ਹੈ।
ਕਿੱਥੇ ਇਹਦਾ ਘਰ ਵਾਲਾ?
ਹੁਣ ਵੀ ਫਾਰਮੈਨ
ਇਹਦੇ ਘਰਾਂ ਤਾਂ ਆਇਆ ਨਹੀਂ, ਉਹ ਤਾਂ ਜਦੋਂ ਢਿੱਲੀ ਹੋ ਜਾਂਦੀ ਐ ਹੋਊਗੀ ਜਦੋਂ ਛੱਡ ਗਈ।
ਫਾਰਮੈਨ।
ਅੱਛਾ,
ਫੋਰਮੈਨ ਸੀ ਉਹਦਾ
ਲਵਲੀ
ਤੇ ਜਦੋਂ
ਪੈਸਾ ਲਾਉਣ ਤੋਂ
ਬ్రో, ਲਵਲੀ ਬ్రో।
ਜਦੋਂ ਠੀਕ ਹੋ ਜੂ ਫਿਰ ਲੈ ਜਾਂਦੇ ਆ?
ਦੇਵੀਗੜ੍ਹ ਦੇਖ ਬਰਾਤਾਂ ਚੱਲੀਆਂ
ਹਾਂ, ਫੇਰ ਲੈ ਜਾਂਦੇ।
ਕਿੰਨਾ ਟਾਈਮ ਹੋ ਗਿਆ ਇਹਨੂੰ ਐਂ ਹੁੰਦੀ ਨੂੰ?
ਮੂਵੀ।
2-3 ਸਾਲ ਹੋ ਗਏ।
ਠੀਕ ਵੀ ਹੋ ਜਾਂਦੀ ਹੈ ਫਿਰ ਉਵੇਂ ਹੋ ਜਾਂਦੀ?
ਠੀਕ ਹੋ ਜਾਂਦੀ ਐ ਐਵੇਂ ਜੀ ਕਰਦੇ
ਮੇਲ ਕੌਰ ਸਾਸੂ।
ਠੀਕ। ਪਹਿਲਾਂ ਕਿੱਥੋਂ ਦਵਾਈ ਚੱਲਦੀ ਆ?
ਧਨੌਲੇ ਚੱਲਦੀ ਸੀ।
ਬਣਾਉਣ ਲੈ ਯਾਰ।
ਦੇਵੀਗੜ੍ਹ ਬਰਿੰਦਰ।
ਹੁਣ ਜੇ ਆਪਾਂ ਇੱਥੋਂ ਦਵਾਈ ਸ਼ੁਰੂ ਕਰਾਉਨੇ ਆ ਇਹਦੀ,
ਉਹ
ਹਾਂਜੀ ਹਾਂਜੀ ਹਾਂਜੀ, ਦਵਾਈ ਖਾ ਲਈ।
ਖਾ ਲੂਗੀ ਦਵਾਈ ਇਹ?
ਭਾਈ ਨਹੀਂ ਅਭੀ ਮਾਊਥ ਛੱਡ ਦੀ।
ਠੀਕ ਆ। ਤੇ ਪਰ ਦਵਾਈ ਇਹਦੀ ਬੰਦ ਨਹੀਂ ਕਰਨੀ। ਜਦੋਂ ਇਹਨੇ ਠੀਕ ਹੋ ਜਾਣਾ, ਤੁਸੀਂ ਬੰਦ ਕਰ ਦਿੰਦੇ ਹੋ ਦਵਾਈ 2-3 ਮਹੀਨੇ ਖਾ ਕੇ, ਤਾਂ ਹੀ ਪ੍ਰੋਬਲਮ ਹੁੰਦੀ ਹੈ।
ਨਹੀਂ ਕਰਦੇ, ਨਹੀਂ ਬੰਦ ਨਹੀਂ ਕਰਦੇ ਜੀ, ਚਲਾਵਾਂਗੇ।
ਦਵਾਈ ਖਾਣੀ ਪੈਣੀ ਇਹਨੂੰ 2-3 ਸਾਲ,
ਰੈਗੂਲਰ ਰੈਗੂਲਰ ਟ੍ਰਿਪ।
ਕੋਈ ਗੱਲ ਨਹੀਂ, 2-3 ਸਾਲ
ਔਰ ਦਵਾਈ ਮਿਲਣੀ ਹੈ ਫ੍ਰੀ, ਕੋਈ ਖਰਚਾ ਨਹੀਂ ਆਉਣਾ ਤੁਹਾਨੂੰ।
ਕੋਈ ਗੱਲ ਨਹੀਂ।
ਕੈਂਪ 'ਚ ਆਉਣਾ ਤੁਸੀਂ, ਦਵਾਈ ਲੈ ਕੇ ਜਾਣੀ,
ਲੁਧਿਆਣਾ ਕੈਂਪ,
ਠੀਕ ਹੈ ਜੀ।
ਪਰ ਦਵਾਈ ਇੱਕ ਦਿਨ ਵੀ ਵਿੱਚੋਂ ਮਿਸ ਨਹੀਂ ਹੋਣੀ ਚਾਹੀਦੀ।
ਅੰਬਾਲਾ ਕੈਂਪ।
ਨਹੀਂ ਕਰਦੇ।
ਜੇ ਤਾਂ ਪੂਰੀ ਜ਼ਿੰਮੇਵਾਰੀ ਨਾਲ ਕਰਦਾ ਫਿਰ ਤਾਂ ਆਪਾਂ ਦੇਵਾਂਗੇ ਦਵਾਈ, ਨਹੀਂ ਨਹੀਂ ਦਿੰਦੇ ਆਪਾਂ।
ਨਹੀਂ, ਪੂਰੀ ਜ਼ਿੰਮੇਵਾਰੀ ਨਾਲ।
ਤੇਰਾ ਕੀ ਨਾਮ ਬਾਈ?
ਜੋਰਾ ਸਿੰਘ ਹੈ ਜੀ।
ਜੋਰਾ ਸਿੰਘ।
ਜੋ ਮਿਸਟਰ ਜੋਰਾ ਸਿੰਘ, MR ਜੋਰਾ ਸਿੰਘ ਮਿਸਟਰ ਦੁਕਾਨਦਾਰ ਸੇਠ, ਐਸੇ ਬੋਲੋ इनको समझ
ਇਹਦਾ ਨਾਮ ਸਿਮਰਜੀਤ ਕੌਰ ਹੈ।
ਹਾਂਜੀ
नहीं आता।
ਤੂੰ ਕੀ ਕੰਮ ਕਰਦਾ ਜੋਰਾ ਸਿੰਘ?
ਦਾਦੀ ਦਾਦੀ
ਖੇਤੀਬਾੜੀ ਹੈ। ਆਪਦੀ
ਹਾਂਜੀ, ਪਹਿਲਾਂ ਤਾਂ ਦੁਕਾਨ
ਪੂਰਬ
ਜ਼ਮੀਨ ਜਾਇਦਾਦ ਆ?
ਕਰ, ਆਪਦੀ ਕਬੀਲਦਾਰੀ ਬਸ ਕਰਦੇ ਹਾਂ।
ਦਾਈ ਸਿੰਗੋ ਲਹਿਰੀ, ਸਿੰਗੋ ਲਹਿਰੀ ਡਾਕਟਰ ਰੱਜੀ ਦੀਦੀ।
ਨਰਮਾ ਨੁਰਮਾ ਚੋਂ ਜਾਂਦੇ ਰਾਜਸਥਾਨ ਚ ਵਗ ਗਏ, ਕਿਤੇ ਕਿਤੇ ਵਗ ਗਏ।
ਕਰਿਓ ਜੀ ਅਰਦਾਸ ਸਾਡੀ ਇਸ ਧੀ ਵਾਸਤੇ, ਸਾਡੀਆਂ ਧੀਆਂ ਵਰਗੀ ਆ। ਮਹਾਰਾਜ ਕਿਰਪਾ ਕਰਨ ਇੱਥੋਂ ਠੀਕ ਹੋ ਕੇ ਸਿਮਰਜੀਤ ਜਾਵੇ।
waheguru.
ਇਹਨੂੰ ਦਾਖਲ ਕਰ ਲਈਏ ਇੱਥੇ 5-7
ਨਹੀਂ
ਹਾਂਜੀ ਕਰ ਲਓ ਜੀ।
ਦਿਨ 10 ਦਿਨ ਵਾਸਤੇ।
ਨਹੀਂ,
ਹਾਂਜੀ ਹਾਂਜੀ, ਕਰ ਲਓ ਜੀ।
ਠੀਕ ਹੈ। ਲੈ
ਸਿਕਿਉਰਿਟੀ ਗਾਰਡ ਡਿਊਟੀ ਬਿਆਸ ਸੰਗਤ
ਚੁੰਨੀ ਲੈ ਲਾ, ਚੁੰਨੀ ਲੈ ਲਾ, ਚੁੰਨੀ। ਹਾਂ ਚਲੋ ਕੋਈ ਨਾ ਜੀ, ਕਰਦੇ ਆ ਦਾਖਲ ਫਿਰ ਨਾ।
ਦੇਵੀਗੜ੍ਹ।
ਬੰਨ ਕੇ ਤਾਂ ਨਹੀਂ ਰੱਖਣੀ ਪੈਂਦੀ ਫਿਰ ਘਰੇ?
ਬੰਨ ਕੇ ਰੱਖਦੇ, ਜਿੰਦਾ ਲਾ ਕੇ ਰੱਖ।
ਬੰਨ ਕੇ ਰੱਖਦੇ ਆ।
ਨਹੀਂ ਨਹੀਂ, ਉਹ ਟੀਕੇ ਲਾਤੇ ਚੋਰ।
ਭੱਜ ਜਾਂਦੀ ਹੈ ਫਿਰ ਘਰੋਂ?
ਹਾਂਜੀ, ਭੱਜ ਜਾਂਦੇ, ਦੂਰੋਂ ਦੂਰੋਂ ਭਾਲ ਭਾਲ ਕੇ ਲਿਆਉਣੇ ਜੀ।
ਹਾਂ।
ਹੁਣ ਤਾਂ ਮੈਨੂੰ ਭਾਈ ਨੇ ਲੱਧੂ ਬਸ ਬਸ ਐਲ
ਕੱਲ ਬਿਆਸ ਕਨੇ ਭਾਲ ਕੇ ਲਿਆਏ ਜੀ।
ਅੱਛਾ, ਏਡੀ ਦੂਰ ਚਲੇ ਜਾਂਦੀ ਹੈ।
ਹਾਂਜੀ, ਬਿਆਸ ਤੋਂ ਕੱਲ ਭੰਡਾਰਾ ਸੀਗਾ ਐਤਵਾਰ ਦਾ।
ਐਲ ਉਹ ਜ਼ਿਲ੍ਹਾ ਫਤਿਹਾਬਾਦ, ਤਹਿਸੀਲ ਲੱਧੂ।
ਨਹੀਂ, ਬਿਆਸ ਕਿੱਧਰ ਆ, ਹਰਿਆਣਾ ਕਿੱਧਰ ਆ?
ਉਹੀ ਚੱਕਰ ਪੈ ਗਿਆ ਦੋਨਾਂ ਦਾ।
ਆਈ ਐ ਬੱਸਾਂ ਤੇ ਆ ਗਈ, ਆਧਾਰ ਕਾਰਡ ਇਹਦਾ ਬਣਿਆ ਹੋਇਆ ਸੀ।
ਓਹੋ,
ਹੁਣ ਤਾਂ ਆਧਾਰ ਕਾਰਡ ਖੋ ਰੱਖਿਆ ਸੀ ਅੱਖ ਕਰ ਜੀ ਲੱਗ।
ਦੇਖੋ ਇਹ ਵੀ ਇੱਕ ਵੱਡੀ ਸਮੱਸਿਆ, ਲੇਡੀ ਨੂੰ ਬੱਸਾਂ ਤੇ ਕਿਰਾਇਆ ਮਾਫ ਕੀਤਾ ਹੋਇਆ ਵਾ। ਆਧਾਰ ਕਾਰਡ ਲੈ ਕੇ ਬੱਸ ਚੜ੍ਹ ਜਾਂਦੀ ਹੈ, ਬੱਸ ਤੇ ਕਿਰਾਇਆ ਕੋਈ ਨਹੀਂ ਲੱਗਣਾ। ਹਰਿਆਣੇ ਤੋਂ ਫਤਿਹਾਬਾਦ ਜ਼ਿਲ੍ਹੇ ਤੋਂ ਅੰਮ੍ਰਿਤਸਰ ਸਾਹਿਬ ਦੇ ਕੋਲੇ ਬਿਆਸ, ਉੱਥੋਂ ਮਿਲੀ ਦਰਬਾਰ ਸਾਹਿਬ ਤੋਂ।
ਦਰਬਾਰ ਸਾਹਿਬ, ਦਰਬਾਰ ਸਾਹਿਬ, ਹਜ਼ੂਰ ਸਾਹਿਬ ਮੱਥਾ ਟੇਕਣਾ ਜ਼ਰੂਰ ਦਰਬਾਰ ਸਾਹਿਬ।
ਜੋਰਾ ਸਿੰਘ ਜੀ, ਲੱਧੂਵਾਸ ਤੋਂ, ਫਤਿਹਾਬਾਦ ਜੀ।
ਕਿੱਥੋਂ ਆਏ ਸੀ? ਜ਼ਿਲ੍ਹਾ? ਕੀ ਲੱਗਦਾ ਤੁਹਾਡੇ?
ਬੇਟੀ ਆਈ
ਇਹਦਾ ਕੀ ਨਾਮ ਹੈ?
ਸਿਮਰਨਜੀਤ।
ਕੀ ਦਿੱਕਤ ਹੈ ਜੀ?
ਦਿਮਾਗੀ ਟੈਨਸ਼ਨ ਹੈ ਜੀ।
ਕੀ ਕਰਦੇ ਘਰੇ?
ਘਰੇ ਤਾਂ ਬੋਲੀ ਜਾਂਦੀ ਹੈ, ਚੱਕਰ ਦੇਈ ਜਾਂਦੀ ਹੈ, ਬੋਲੀ ਜਾਂਦੀ ਹੈ।
ਹੋਮਵਰਕ
ਕੁੱਟਦੀ ਮਾਰਦੀ ਕਿਵੇਂ?
ਨਹੀਂ, ਜਦੋਂ ਗੁੱਸਾ ਆਉਂਦਾ ਹੋਵੇ।
ਹਾਂ, ਕੁੱਟਦੀ ਮਾਰਦੀ ਹੈ।
ਪਰਿਵਾਰ ਚੋਂ ਕੌਣ ਕੌਣ?
ਪਰਿਵਾਰ ਚੋਂ ਤਾਂ ਜੀ ਮੈਂ ਹੀ ਹੁੰਦਾ ਸੀ ਪਹਿਲਾਂ ਜੀ।
ਦਾਦੀ ਮੰਮਾ ਗੂੰਗੇ।
ਉਹ ਸਹੀ ਹੈ। ਉਹ ਗੁੰਗੀ ਹੈ ਜੀ।
ਕਿੰਨੇ ਬੱਚੇ ਤੁਹਾਡੇ?
ਚਾਰ, ਤਿੰਨ ਕੁੜੀਆਂ, ਇੱਕ ਮੁੰਡਾ ਜੀ।
ਗੋਲੀ ਦੇ ਲੈ, ਕਿੰਨੀ ਸੋਹਣੀ ਹੈ, ਔਰੇਂਜ, ਰੈੱਡ, ਗੁਲਾਬੀ, ਪਿੰਕ, ਚਿੱਟੀ। ਪਹਿਲਾਂ ਆਹ ਖਾ, ਇਹਦੀ ਘੁੱਟ ਭਰ, ਫਿਰ ਗੋਲੀ ਖਾ। ਆਰਾਮ ਨਾਲ ਘੁੱਟ ਭਰ, ਚੱਲ ਕਰਦੇ ਭਰ ਦੇ, ਖਿੱਚ ਦੇ, ਖਾਲੀ ਕਰ ਦੇ ਸਾਰਾ, ਫਿਰ ਚਾਕਲੇਟ ਮਿਲਣੀ ਆ। ਖਾਲੀ ਕਰ ਦੇ ਮੇਰੀ ਭੈਣ ਬਣ ਕੇ।